ਉਹਨਾਂ ਫਰਾਂਵਰਤੋਂ ਦੱਸਿਆਵੇਂ ਹੋਗਾ 2.5 ਲੱਖ ਜਤੋਂ ਸੋਨਾ ਹੀ ਆ ਵਕ ਕੈਸ਼ ਸਾਡਾ ਇੰਨਾ ਸੀਗਾ 60000 ਰੁਪਈਆ ਤਾਂ ਇਹ ਮੇਰੀ ਭੈਣ ਲੱਗਦੀ ਆ ਇਹਦੇ ਮੈਂ ਘਰ ਹੀ ਰਹਿੰਦੀ ਸੀ ਇਹ ਪੇਕਿਆਂ ਨੂੰ ਕਿ ਯੂ ਸੀਗੀ ਤਾਂ ਜਦੋਂ ਇਹ ਕਾਂਟ ਹੋਇਆ ਤਾਂ ਰਾਤ ਦੇ 2 ਵਜੇ ਕਾਂਟ ਹੋਇਆ ਤਾਂ ਜਦੋਂ ਉਹ ਪਹਿਲਾਂ ਨਹੀਂ ਸਾਨੂੰ ਕੁਝ ਵੀ ਲੱਗਾ ਬਈ ਜਦੋਂ ਅੰਦਰ ਵੜ ਗਿਆ ਕਿੱਥੋਂ ਵੜ ਗਿਆ ਕਿੱਧਰ ਦੀ ਬੜੇ ਕੋਈ ਨਹੀਂ ਸਾਨੂੰ ਪਤਾ ਲੱਗਾ ਜਦੋਂ ਉਹਨੇ ਜਾਣ ਲੱਗਿਆ ਨਾ ਉਹ ਸਾਹਮਣੇ ਮੈਂ ਦੂਜੇ ਤੇ ਬੈੱਡ ਤੇ ਪਈ ਸੀ ਤਾਂ ਬਾਹਰੀਆਂ ਤਾਕੀਆਂ ਖੁੱਲੀਆਂ ਸੀ ਜਦੋਂ ਉਹਨੇ ਜਾਂਦਿਆਂ ਨੇ ਨਾ ਲੇਟ ਮਾਰੀ ਮੈਂ ਦਵਾਸਾ ਟੁੱਟ ਕੇ ਬੈਠੀ ਤਾਂ ਜਾਦੂ ਨਹੀਂ ਲੈਟ ਮਾਰੀ ਤਾਂ ਲੈਟ ਉਹ ਨਹੀਂ ਅੱਧਾ ਕਮੈਂਟ ਰੱਖੀ ਉਹ ਲੈਟ ਇੰਨੀ ਤਿੱਖੀ ਜਾਣ ਕੇ ਮੇਰੀਆਂ ਅੱਖਾਂ 'ਚ ਉਹ ਲੈਟ ਟਿਕੇ ਨਾ ਉਹ ਦਵਾ ਛੱਟ ਜਾਦੂ ਨਹੀਂ ਮੈਨੂੰ ਦੇਖਿਆ ਉਹ ਤਾਕੀ ਤੋਂ ਪਰੇ ਹੋਗਾ ਮੈਂ ਣਟ ਕੇ ਤਾਕੀ ਕੋਲ ਨੂੰ ਗਈ ਤਾਂ ਮੈਨੂੰ ਦਿਸੇ ਨਹੀਂ ਕਿ ਕਿੱਧਰ ਨੂੰ ਗਈ ਆ ਤਾਂ ਮੋੜ ਕੇ ਮੈਂ ਉਹ ਤਾਕੀ ਭੇੜ ਕੇ ਫੇਰ ਸਾਡੇ ਪਿੱਛੇ ਹਵੇਲੀ ਆ ਫੇਰ ਮੈਂ ਉੱਥੇ ਖੜੀ ਰਹੀ ਮੈਂ ਕਿ ਸ਼ਾਇਦ ਇੱਧਰ ਹਵੇਲੀ 'ਚ ਨਾ ਕੋਈ ਉੱਤਰ ਜਵੇ ਉਹ ਨਹੀਂ ਸੀ ਸਾਨੂੰ ਪਤਾ ਵੇ ਬੰਦੇ ਅੰਦਰ ਸੀ ਕਿ ਉਹ ਬੰਦੇ ਬਾਹਰ ਸੀਗੇ ਉਸ ਟਾਈਮ ਬੰਦੇ ਅੰਦਰ ਸੀ ਉਹ ਮੈਂ ਜਦ ਉਹ ਉਹਨਾਂ ਦਾ ਦੇਖਿਆ ਮੈਂ ਦਵੱਸਟ ਬਾਹਰ ਨਿਕਲੀ ਤਾਂ ਮੈਂ ਬਾਹਰ ਨਿਕਲ ਕੇ ਅਗਰ ਲਦਾ ਕੁੰਡਾ ਜਿੰਤਾ ਲੱਗਾ ਸੀ ਇਹ ਮੈਂ ਪਹਿਲਾਂ ਇਹ ਚੈੱਕ ਕੀਤਾ ਆ ਕੇ ਜਾਂ ਮੈਂ ਇਹ ਚੈੱਕ ਕੀਤਾ ਤਾਂ ਇਹ ਜਿੰਤਾ ਲੱਗਾ ਆ ਤਾਂ ਮੇਰੇ ਚੈੱਕ ਜਿਵੇਂ ਬੰਦੇ ਅੰਦਰ ਆ ਤਾਂ ਆਸ ਦਰਵਾਜ਼ੇ ਦਾ ਜਾਲੀ ਵਾਲਾ ਦਰਵਾਜ਼ਾ ਸਪੱਟ ਖੁੱਲਾ ਜਦ ਮੈਂ ਇਹ ਦਰਵਾਜ਼ੇ ਦਾ ਪਤਾ ਲੱਗਾ ਵੀ ਇੱਥੇ ਤਾਂ ਸੀ ਜਿੰਦਾ ਲਾਇਆ ਸੀ ਤੇ ਦਰਵਾਜ਼ਾ ਮੈਂ ਰਾਤ ਲਾ ਕੇ ਸੁੱਤੀ ਆ ਜਾਂ ਮੈਂ ਨੱਠ ਕੇ ਅੰਦਰ ਜਾ ਕੇ ਮੈਂ ਕੁੰਡਾ ਲਾ ਲਿਆ ਗੁੰਡਾ ਲਾ ਕੇ ਤਾਂ ਫੇਰ ਅਸੀਂ ਆਪਣੇ ਨਿਆਣਿਆਂ ਨੂੰ ਫੋਨ ਕੀਤੇ ਅਸੀਂ ਇਹਨਾਂ ਨੂੰ ਕਿਹਾ ਸੀ ਉਹਨਾਂ ਚਾਰ ਗੁੰਡਾ ਨਹੀਂ ਖੋਲਣਾ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ ਵੇ ਬੰਦੇ ਅੰਦਰ ਆ ਤੁਸੀਂ ਰੱਤੀ ਇਕੱਲੇ ਸੀ ਮੈਂ ਇੱਕ ਮੈਂ ਸੀ ਇੱਕ ਮੇਰਾ ਪੋਤਾ ਸੀ ਇੱਕ ਸਾਡੀ ਮਾਸਟਰ ਨਣਾਣੀਆਂ ਇੱਥੇ ਅਸੀਂ ਤਿੰਨੇ ਸੀ ਇਹ ਪੇਤੀ ਸੀਗੀ ਤਾਂ ਇਹ ਮੇਰਾ ਮੁੰਡਾ ਉਹ ਸਾਹਮਣੀ ਕੋਠੀ ਚ ਸੀਗਾ ਉਧਰੋਂ ਦੇਖਦਾ ਮੁੰਡਾ ਮੇਰਾ ਪਿੱਛੇ ਆਇਆ ਉਹਨੂੰ ਅਸੀਂ ਫੋਨ ਪਹਿਲਾਂ ਕੀਤਾ ਫੇਰ ਇਹਨਾਂ ਨੂੰ ਨਹੀਂ ਜੀ ਸਾਨੂੰ ਪਿੱਛੇ ਤੇ ਸ਼ੱਕ ਨਹੀਂ ਹੈ ਜੀ ਮੰਗ ਕੀ ਕਰਦੇ ਮੰਗ ਵਾਸਤੇ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੋ ਸਾਡਾ ਨੁਕਸਾਨ ਹੋਇਆ ਹੈ ਇਹ ਇਹ ਸਾਨੂੰ ਮਿਲਣਾ ਚਾਹੀਦਾ ਬੜੀ ਕੀ ਨਾਮ ਹੈ ਹਰਜਨ ਸਿੰਘ ਬਾਜੀ ਬਾਜੀ ਪਤਾ ਲੱਗਾ ਵੀ ਤੁਹਾਡੇ ਘਰੇ ਜਿਹੜੀ ਚੋਰੀ ਹੋ ਗਈ ਕੀ ਥਾਰਾ ਮਾਮਲਾ ਹੈ ਮਾਮਲਾ ਬਾਜੀ ਪਤਾ ਨਹੀਂ ਕੀ ਹੋਇਆ ਕਿੱਦਾਂ ਹੋਇਆ ਰਾਤੀ 2 ਤੋਂ 3 ਦੇ ਵਿਚ ਬੱਚੇ ਬੱਚੇ ਬੰਦੇ ਆਇਆ ਗਰੈਲ ਪੱਟੀ ਵਿੱਚੋਂ ਤੇ ਇੱਕ ਕਮਰੇ ਆ ਖੋਲੇ ਜਿੰਦੇ ਤੂੜੇ ਆ ਪਏ ਆ ਤੇ ਸਮਾਨ ਅੰਦਰੋਂ ਚੱਕਿਆ ਕੈਸ਼ ਪਿਆ ਸੀ ਕੋਈ ਸੋਨਾ ਪਿਆ ਸੀ ਉਹ ਚੱਕਿਆ ਤੇ ਜਦੋਂ ਉੱਠੇ ਆ ਇਹ ਨਹੀਂ ਪਤਾ ਕਿੱਦਾਂ ਹੀ ਨਿਕਲੇ ਕਿੱਦਾਂ ਨਹੀਂ ਨਿਕਲੇ ਜਦੋਂ ਅਸੀਂ ਉੱਠੇ ਆ ਜਾਣ ਕੇ 10 ਪੀਐਮ ਮਿੰਟਾਂ ਬਾਅਦ ਤੇ ਸਾਡੇ ਮਨ ਚ ਇਹ ਸੀ ਵੀ ਇਹ ਬਗਲ ਦੇ ਕੰਨ ਦਾ ਪਰੇ ਬੜੇ ਪਰ ਇਹ ਨਹੀਂ ਪਤਾ ਜੋ ਬਾਅਦ ਪਤਾ ਲੱਗਿਆ ਇਹ ਪਤਾ ਲੱਗਾ ਵੀ ਕਾਂਦਰ ਪਿੱਛੋਂ ਗਰੈਲ ਪਾੜ ਕੇ ਉਧਰ ਦੀ ਹੋਏ ਨਿਕਲ ਕੇ ਬਾਹਰ ਨਿਕਲ ਗਏ ਅੱਛਾ ਕਿੰਨੇ ਕੁ ਪੈਸੇ ਪਈ ਸੀ ਸਾਇ 55 60000 ਰੁਪਿਆ ਦਾ ਕੈਸ਼ ਪਿਆ ਸੀ ਇੱਕ ਚੈਨੀ ਪਈ ਸੀ ਤੇ ਵਾਲੀਆਂ ਪੀਹ ਚਾਚੀ ਸਾਡੀ ਜੇ ਮੇਰੀ ਮਾਸੀ ਵੀ ਮੇਰੀ ਚਾਚੀ ਵੀ ਆ ਤੇ ਇੱਕ ਮੁੰਦੀ ਪਈ ਸੀ ਸੋਨੇ ਦੀ ਹੈ ਸੋਨੇ ਦੀ ਟੋਟਲ ਅੰਦਾਜ਼ਾ ਕਿੰਨਾ ਤੁਹਾਨੂੰ ਨੁਕਸਾਨ ਵਾਜੀ ਆਪਣਾ ਉਹ ਵੀ ਰੱਖ ਲਓ ਵੀ 60000 ਉਹ ਤੇ ਸੋਨੇ ਦਾ ਰੱਖ ਲਓ 2.5 ਲੱਖ ਰੁਪਿਆ ਸੋਨੇ ਦਾ ਹੁਣ ਤੇ ਕਾਲਸਨਾ ਸੂਚਨਾ ਦੇ ਹਾਂਜੀ ਉਹ ਦੇਤੀ ਕੰਪਲੀਟ ਕੀਤੀ ਹੋ ਮੌਕਾ ਦੇ ਕੇ ਹਾਂਜੀ ਮੌਕਾ ਦੇ ਕੇ ਕੀ ਮੰਗ ਕੀ ਕਰਦੇ ਮੰਗ ਲਈ ਆਪਾਂ ਪ੍ਰਸ਼ਾਸਨ ਨੂੰ ਦੇਹੀ ਮੰਗ ਕਰਦੇ ਆ ਵੀ ਜੇ ਆਪਣੇ ਕੋਈ ਹੁੰਦੀ ਆ ਕਿਤੇ ਕਾਰਵਾਈ ਕਰਨੀ ਚਾਹੀਦੀ ਆ ਤੇ ਹੁਣ ਆਪੇ ਹੁਣ ਵੀ ਅਸੀਂ ਥਾਣੇ ਉ ਆਏ ਆ ਤੇ ਉਹ ਕਹਿੰਦੇ ਸੀ ਕਰਾਂਗੇ ਸਰ ਇੱਕ ਗੱਲ ਪਿੰਡ ਖੀਤਾਂ ਦੇ ਵਿੱਚ ਤਾਂ ਇੱਕ ਬਾਜਵਾਲੀ ਕੋਠੀ ਆ ਉੱਥੇ ਪਤਾ ਲੱਗਾ ਪਰਿਵਾਰਕ ਮੈਂਬਰਾਂ ਨੇ ਦੱਸਿਆ ਬੀਤੀ ਰਾਤ ਆ ਜਿਹੜਾ 2-3 ਵਜੇ ਦੇ ਕਰੀਬ ਆ ਜਿਹੜਾ ਚੋਰੀ ਦੀ ਵਾਰ ਦਾਪ ਨੂੰ ਅੰਜਾਮ ਦਿੱਤਾ ਆ ਤੇ ਉਹਨਾਂ ਦਾ ਨੁਕਸਾਨ ਵੀ ਕਾਫੀ ਹੋਇਆ ਤੇ ਮੌਕਾ ਦੇ ਕੇ ਆਈਆਂ ਠੀਕ ਹੈ ਬਿਲਕੁਲ ਜਿਵੇਂ ਮੋਗਾ ਦੇਖਿਆ ਕੋਠੀ ਖੇਤਾਂ ਦੇ ਵਿੱਚ ਘਰ ਦੇ ਵਿੱਚ ਖੇਤਾਂ 'ਚ ਕੋਠੀ ਆ ਉਥੇ ਘਰ ਦੇ ਵਿੱਚ ਉੱਤੇ ਮੈ ਵੱਲ ਲਗਾ ਸੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਸਾਡੀ ਕਿਹਨ ਜਾਲੀ ਪੱਟੀ ਆ ਕੀ ਕੀ ਤਰ ਕਿੰਨਾ ਨੁਕਸਾਨ ਹੋਇਆ ਉਹਦੇ ਵਾਸਤੇ ਕੈਮਰਾ ਖੰਗਾਲ ਲਿਆ ਜਲਦੀ ਜਲਦੀ ਚੋਰ ਆ ਉਸ ਦਾ ਕੰਮ ਸ਼ੇ ਹੋ ਗਿਆ ਅੱਛਾ ਕੁਝ ਪਤਾ ਲੱਗਾ ਕਿੰਨਾ ਕਿ ਨੁਕਸਾਨ ਆਇਆ ਨਹੀਂ ਉਹਦੇ ਬਾਰੇ ਕੁਝ ਨਹੀਂ ਆ ਨਾ ਕੋਈ ਇਹ ਨਹੀਂ ਕਿ ਉਹਨਾਂ ਨੇ